ਸਾਡਾ YouTube channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਕਿ ਹਰਦੀਪ ਸਿੰਘ ਭੁੱਲਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਕੀ ਹਾਲ ਹੈ? ਸਭ ਠੀਕ ਹੋ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਤਾਂ ਦੋਸਤੋ, ਕਾਫੀ ਦਿਨਾਂ ਬਾਅਦ ਅੱਜ ਟਾਈਮ ਲੱਗਿਆ ਵੀਡੀਓ ਬਣਾਉਣ ਦਾ, ਔਰ ਇਹਦੇ ਵਿੱਚ ਫਿਰ ਉਸੇ ਤਰ੍ਹਾਂ ਹੀ ਚਿੰਤਾ ਦਾ ਵਿਸ਼ਾ, ਉਹੀ ਗੱਲ, ਉਹੀ ਬਾਤ ਲੈ ਕੇ ਹਾਜ਼ਰ ਹਾਂ ਕਿ ਇਨਸਾਨ ਨਸ਼ਿਆਂ ਦੀ ਗ੍ਰਿਫਤ ਵਿੱਚ ਆ ਰਿਹਾ ਹੈ ਔਰ ਪੁਰਾਣੇ ਸਮਿਆਂ ਤੋਂ ਵੀ ਚੱਲ ਰਿਹਾ ਔਰ ਅੱਜ ਤਾਂ ਇਸ ਦੀ ਗਿਣਤੀ ਜ਼ਿਆਦਾ ਵੱਧ ਚੁੱਕੀ ਹੈ। ਅਜੋਕੇ ਦੌਰ ਦੇ ਵਿੱਚ, ਅਜੋਕੇ ਸਮੇਂ ਦੇ ਵਿੱਚ ਇਸ ਦੀ ਜਿਹੜੀ ਗਿਣਤੀ ਹੈ ਨਸ਼ੇ ਦੀ ਵੱਧ ਚੁੱਕੀ ਹੈ। ਜ਼ਿਆਦਾ ਕੁਆਂਟਿਟੀ ਦੇ ਵਿੱਚ ਲੋਕ ਇਸ ਨੂੰ ਲੱਗ ਚੁੱਕੇ ਨੇ, ਯਾਨੀ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਲੋਕ ਲੱਗੇ ਹੋਏ ਨੇ ਨਸ਼ੇ ਦੇ ਵਿੱਚ। ਕਈ ਲੋਕ ਇਸ ਨੂੰ ਆਪਦਾ ਸਟੇਟਸ ਸਿੰਬਲ ਸਮਝਦੇ, ਕੋਈ ਕਿਸ ਤਰ੍ਹਾਂ, ਕੋਈ ਕਿੱਦਾਂ ਲੱਗ ਜਾਂਦਾ ਹੈ। ਤਾਂ ਦੋਸਤੋ, ਕਿਸੇ ਨਾ ਕਿਸੇ ਨਸ਼ੇ ਦੇ ਵਿੱਚ ਕੋਈ ਨਾ ਕੋਈ ਇਨਸਾਨ ਲੱਗਿਆ ਰਹਿੰਦਾ ਹੈ ਔਰ ਉਹਨਾਂ ਲੋਕਾਂ ਦੀ ਗਿਣਤੀ ਘੱਟ ਹੁੰਦੀ ਹੈ ਜਿਹੜੇ ਪੂਰੀ ਤਰ੍ਹਾਂ ਵੈਸ਼ਨੋ ਹੁੰਦੇ ਨੇ, ਔਰ ਕਿਸੇ ਨਾ ਕਿਸੇ ਨਸ਼ੇ ਦੀ ਗ੍ਰਿਫਤ ਵਿੱਚ ਇਨਸਾਨ ਆਇਆ ਹੀ ਹੁੰਦਾ ਹੈ। ਸੋ ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰਾਂਗੇ, ਇਹ ਹੈ ਅਫੀਮ। ਤਾਂ ਅਫੀਮ ਦੋਸਤੋ ਬੜੇ ਪੁਰਾਤਨ ਸਮਿਆਂ ਤੋਂ ਆ ਰਹੀ ਹੈ। ਅਸੀਂ ਦੇਖਦੇ ਹਾਂ ਬਹੁਤ ਕਈ ਘਰਾਂ ਦੇ ਵਿੱਚ ਬਜ਼ੁਰਗ ਖਾਂਦੇ ਨੇ, ਜਿਨ੍ਹਾਂ ਨੂੰ 40 ਸਾਲ, 45 ਸਾਲ ਹੋ ਗਏ ਖਾਂਦਿਆਂ ਨੂੰ, ਔਰ ਲੰਬੇ ਸਮੇਂ ਤੋਂ ਉਹ ਅਫੀਮ ਦਾ ਸੇਵਨ ਕਰ ਰਹੇ ਨੇ ਔਰ ਅੱਜ ਵੀ ਖਾ ਰਹੇ ਨੇ। ਉਹਨਾਂ ਤੋਂ ਅਫੀਮ ਛੱਡੀ ਨਹੀਂ ਗਈ, ਕਿਉਂਕਿ ਇੱਕ ਇੱਦਾਂ ਦੀ ਚੀਜ਼ ਹੈ, ਪਹਿਲਾਂ ਪਹਿਲਾਂ ਤਾਂ ਇਨਸਾਨ ਇਹਨੂੰ ਖੁਸ਼ੀ-ਖੁਸ਼ੀ ਲਾਉਂਦਾ ਹੈ ਕਿ ਕਿਸੇ ਦੇ ਕਹਿਣ 'ਤੇ ਲਾ ਲਈ, ਕਿਸੇ ਦੇ ਫੋਰਸ ਦੇ ਵਿੱਚ ਲਾ ਲਈ, ਕਿਸੇ ਨੇ ਕਹਿ ਦਿੱਤਾ ਜਾਂ ਕੁਛ ਥੋੜ੍ਹਾ ਜਿਹਾ ਮਨੋਰੰਜਨ ਦਾ ਕੋਈ ਇਸ ਤਰ੍ਹਾਂ ਦਾ ਸੀਨ ਬਣਿਆ, ਉਸ 'ਤੇ ਬੈਠੇ ਹੋਏ ਇਕੱਠੇ ਦੋਸਤਾਂ ਨੇ ਇੱਕ ਦੂਜੇ ਨੂੰ ਲਵਾ ਦਿੱਤੀ, ਖਵਾ ਦਿੱਤੀ। ਅਗਰ ਦੋ ਚਾਰ ਪੰਜ ਵਾਰੀ ਕੋਈ ਲਗਾਤਾਰ ਖਾ ਲੈਂਦਾ ਹੈ ਤਾਂ ਫਿਰ ਉਹ ਇਸ ਦਾ ਹੌਲੀ ਹੌਲੀ ਆਦੀ ਹੋਣ ਲੱਗ ਜਾਂਦਾ ਹੈ। ਦੋਸਤੋ, ਜਦੋਂ ਇਸ ਦਾ ਆਦੀ ਹੋਣ ਲੱਗ ਜਾਂਦਾ ਹੈ ਤਾਂ ਫਿਰ ਉਸ ਨੂੰ ਜ਼ਰੂਰਤ ਮਹਿਸੂਸ ਹੋਣ ਲੱਗ ਜਾਂਦੀ ਹੈ, ਉਹ ਇਸ ਦਾ ਖੁਦ ਹੀ ਸੇਵਨ ਕਰਨ ਲੱਗ ਪੈਂਦਾ ਹੈ। ਫਿਰ ਖੁਦ ਰੋਜ਼-ਰੋਜ਼ ਤਾਂ ਦੋਸਤ ਕੋਈ ਖਵਾਉਂਦੇ ਨਹੀਂ, ਫਿਰ ਇਹਨੂੰ ਆਪ ਨੂੰ ਹੀ ਲੈਣੀ ਪੈਂਦੀ ਹੈ, ਫਿਰ ਉਹ ਪੈਸੇ ਖਰਚਣੇ ਪੈਂਦੇ ਨੇ। ਤੋ ਇਸ ਤਰੀਕੇ ਨਾਲ ਲੱਗੇ ਲੱਗੇ ਲੋਕ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਨੇ।
ਔਰ ਜਦੋਂ ਸ਼ੁਰੂ ਕੀਤੀ ਜਾਂਦੀ ਹੈ, ਬਿਲਕੁਲ ਛੋਟੀ ਮਾਤਰਾ ਤੋਂ ਸ਼ੁਰੂ ਕੀਤੀ ਜਾਂਦੀ ਹੈ। ਕੋਈ ਵੀ ਸ਼ੁਰੂ ਕਰਦਾ, ਬਿਲਕੁਲ ਥੋੜ੍ਹੀ ਜਿਹੀ ਸ਼ੁਰੂ ਕਰਦਾ, ਤਾਂ ਹੌਲੀ ਹੌਲੀ ਇਹਦੀ ਜਿਹੜੀ ਕੁਆਂਟਿਟੀ ਹੈ ਉਹ ਵੱਧਦੀ ਚਲੀ ਜਾਂਦੀ ਹੈ, ਯਾਨੀ ਕਿ ਜੋ ਇਹਦਾ ਮਿਕਦਾਰ ਹੈ ਉਹ ਵੱਧਦੀ ਚਲੀ ਜਾਂਦੀ ਹੈ। ਔਰ ਹੌਲੀ ਹੌਲੀ ਲੋਕ ਤੋਲੇ ਤੇ 1.5 ਤੋਲਾ, 2 ਤੋਲੇ ਇਸ ਤਰ੍ਹਾਂ ਯਾਨੀ ਪਹੁੰਚ ਜਾਂਦੇ ਨੇ। ਕੋਈ 10 ਗ੍ਰਾਮ, 15 ਗ੍ਰਾਮ, 20 ਗ੍ਰਾਮ ਡੇਲੀ ਤੱਕ ਯੂਜ਼ ਵੀ ਕਰਨ ਲੱਗ ਜਾਂਦੇ ਨੇ। ਤਾਂ ਇਹਦਾ ਕੋਈ ਪੈਮਾਨਾ ਨਹੀਂ ਹੈ ਕਿ ਇੱਥੇ ਜਾ ਕੇ ਇਹਦੀ ਲਿਮਿਟ ਰੁਕ ਜਾਏਗੀ। ਔਰ ਇਹ ਜਿਵੇਂ ਜਿਵੇਂ ਸਰੀਰ ਦੇ ਨਾਲ ਰਚਦੀ ਜਾਂਦੀ ਹੈ, ਸਰੀਰ ਨੂੰ ਉਹਦੀ ਯਾਨੀ ਕਿ ਜਿਹੜਾ ਸਕੂਨ ਦਿੰਦੀ ਹੈ ਜਾਂ ਡੋਪਾਮਾਈਨ ਰਿਲੀਜ਼ ਕਰਦੀ ਹੈ, ਉਹਦੀ ਹੌਲੀ ਹੌਲੀ ਹੋਰ ਸਰੀਰ ਉਹਦੀ ਚਾਹੁੰਦਾ ਹੁੰਦਾ, ਤਾਂ ਫਿਰ ਹੋਰ ਇਹ ਮੰਗ ਕਰਦਾ। ਇਸ ਤਰ੍ਹਾਂ ਇਨਸਾਨ ਹੋਰ ਇਹਦੀ ਕੁਆਂਟਿਟੀ ਵਧਾਈ ਜਾਂਦਾ। ਤੇ ਦੋਸਤੋ, ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਪੁਰਾਤਨ ਸਮਿਆਂ ਤੋਂ, ਕਾਫੀ ਲੰਬੇ ਟਾਈਮ ਤੋਂ। ਅੱਜ ਅਸੀਂ ਇਹਦੇ ਬਾਰੇ, ਇਹਦੇ ਇਤਿਹਾਸ ਦੀ ਵੀ ਗੱਲ ਕਰਾਂਗੇ, ਫਿਰ ਇਹਦੇ ਫਾਇਦਿਆਂ ਦੀ, ਨੁਕਸਾਨਾਂ ਦੀ ਗੱਲ ਕਰਾਂਗੇ। ਤੇ ਦੋਸਤੋ, ਅਫੀਮ ਦਾ ਜੋ ਪੌਦਾ ਹੈ, ਪਾਪਾਵਰ ਸੋਮਨੀਫਰਮ ਇੰਗਲਿਸ਼ ਵਿੱਚ ਇਸ ਨੂੰ ਕਹਿੰਦੇ ਹਨ, ਪੰਜਾਬੀ ਵਿੱਚ ਕੋਈ ਇਹਨੂੰ ਪੋਸਤ ਦਾ ਬੂਟਾ ਕਹਿ ਦਿੰਦਾ, ਕੋਈ ਅਫੀਮ ਦਾ ਬੂਟਾ ਕਹਿ ਦਿੰਦਾ। ਇਹ ਇੱਕ ਬੂਟਾ ਹੁੰਦਾ ਜਿਹਨੂੰ ਪੌਦਾ ਵੀ ਕਹਿ ਦਿੰਦੇ ਹਾਂ। ਔਰ ਇਹਦੀ ਜਿਹੜੀ ਹੋਂਦ ਹੈ, ਲਗਭਗ 3400 ਈਸਾ ਪੂਰਬ ਦੇ ਵਿੱਚ ਮੈਸੋਪੋਟਾਮੀਆ ਦੀ ਸੱਭਿਅਤਾ ਦੇ ਵਿੱਚ ਹੋਈ ਸੀ। ਉਦੋਂ ਇਸ ਦੀ ਥੋੜ੍ਹੀ ਥੋੜ੍ਹੀ ਉੱਥੇ ਖੇਤੀ ਕਰਨੀ ਸ਼ੁਰੂ ਕੀਤੀ ਉਹਨਾਂ ਨੇ ਔਰ ਇਹਦਾ ਸੇਵਨ ਕਰਨਾ ਸ਼ੁਰੂ ਕੀਤਾ। ਉਹ ਇਸ ਨੂੰ ਜੋਏ ਪਲਾਂਟ ਵੀ ਕਹਿੰਦੇ ਸੀ, ਯਾਨੀ ਖੁਸ਼ੀ ਦਾ ਪੌਦਾ, ਤਾਂ ਆਨੰਦ ਦਾ ਪੌਦਾ ਵੀ ਇਸ ਨੂੰ ਕਹਿੰਦੇ ਸੀ, ਕਿਉਂਕਿ ਉਹਨਾਂ ਨੂੰ ਅੱਛਾ ਲੱਗਦਾ ਸੀ, ਇਹਦਾ ਸੇਵਨ ਕਰਦੇ ਸੀ, ਇੱਕਦਮ ਸਕੂਨ ਮਿਲਦਾ, ਮਾਨਸਿਕ ਖੁਸ਼ੀ ਮਿਲਦੀ, ਤਾਂ ਜੋਏ ਪਲਾਂਟ ਦਾ ਉਹਨਾਂ ਨੇ ਇਸ ਦਾ ਨਾਮ ਰੱਖ ਦਿੱਤਾ। ਉਸ ਤੋਂ ਹੌਲੀ ਹੌਲੀ ਅੱਗੇ ਸੀਰੀਅਨ ਲੋਕਾਂ ਤੱਕ ਗਿਆ, ਫਿਰ ਅੱਗੇ ਅੱਗੇ ਮਿਸਰ ਦੇ ਲੋਕਾਂ ਤੱਕ ਗਿਆ। ਇਸ ਤਰ੍ਹਾਂ ਹੌਲੀ ਹੌਲੀ ਹੋਰ ਕੰਟਰੀਆਂ ਦੇ ਵਿੱਚ ਇਹ ਫੈਲਣਾ ਸ਼ੁਰੂ ਹੋ ਗਿਆ। ਫਿਰ ਇਹ ਚਾਈਨਾ ਦੇ ਵਿੱਚ ਵੀ ਲਗਭਗ 7ਵੀਂ 7th ਸਦੀ ਦੇ ਵਿੱਚ ਚਾਈਨਾ ਵਿੱਚ ਵੀ ਪਹੁੰਚ ਗਿਆ। ਉਸ ਦੇਸ਼ ਦੀ ਖੇਤੀ ਕਰੀ ਜਾਣ ਲੱਗ ਪਈ, ਤਾਂ ਉਹਨਾਂ ਨੇ ਵੀ ਇਸ ਦੀ ਵੱਡੇ ਰੂਪ ਦੇ ਵਿੱਚ ਖੇਤੀ ਕਰਨੀ ਸ਼ੁਰੂ ਕਰ ਦਿੱਤੀ ਔਰ ਮੈਡੀਕਲ ਯੂਜ਼ ਦੇ ਵਿੱਚ ਉਹਨਾਂ ਨੇ ਇਸ ਨੂੰ ਵਰਤਣਾ ਸ਼ੁਰੂ ਕਰਤਾ, ਕਿਉਂਕਿ ਬੇਸਿਕ ਜਿਹੜਾ ਅਫੀਮ ਹੈ, ਇਹ ਇੱਕ ਦਰਦ ਨਿਵਾਰਕ ਚੀਜ਼ ਹੈ, ਓਪੀਏਟਸ। ਤੋ ਦਰਦ ਨਿਵਾਰਕ ਯਾਨੀ ਦਰਦ ਨੂੰ ਠੀਕ ਕਰਨ ਵਾਸਤੇ ਇਹ ਚੀਜ਼ ਬਣੀ ਹੈ। ਤਾਂ ਉਹਨਾਂ ਨੇ ਇਹਨਾਂ ਨੂੰ ਦਵਾਈਆਂ ਦੇ ਵਿੱਚ, ਦਰਦ ਨਿਵਾਰਕ ਦਵਾਈਆਂ ਦੇ ਵਿੱਚ ਵਰਤਣਾ ਸ਼ੁਰੂ ਕਰ ਦਿੱਤਾ ਔਰ ਲੋਕਾਂ ਨੇ ਜ਼ਿਆਦਾ ਰੂਪ ਦੇ ਵਿੱਚ ਖਾਣਾ ਸ਼ੁਰੂ ਕਰ ਦਿੱਤਾ, ਵਰਤਣਾ ਸ਼ੁਰੂ ਕਰਤਾ ਚਾਈਨਾ ਦੇ ਵਿੱਚ। ਔਰ ਜ਼ਿਆਦਾਤਰ ਲੋਕ ਜਿਹੜੇ ਆ ਇਹਦੀ ਚਪੇਟ ਵਿੱਚ ਆ ਗਏ, ਉਹਨਾਂ ਨੂੰ ਲਤ ਲੱਗ ਗਈ, ਯਾਨੀ ਕਿ ਇਹਦੀ ਆਦਤ ਪੈ ਗਈ।
ਸੋ ਚਾਈਨਾ ਨੇ ਫਿਰ 17ਵੀਂ ਸਦੀ ਤੱਕ ਵੱਡੀ ਗਿਣਤੀ ਵਿੱਚ ਜਿਹੜੀ ਇਹਦੀ ਡਿਮਾਂਡ ਵੱਧ ਗਈ ਦੇਸ਼ ਦੀ, ਔਰ ਉਦੋਂ ਤੱਕ ਬਹੁਤ ਸਾਰੇ ਲੋਕ ਉਹਨਾਂ ਦੇ ਨਸ਼ੇ ਤੇ ਲੱਗ ਚੁੱਕੇ ਸੀ। ਦੋਸਤੋ, ਹਰੇਕ ਸਰਕਾਰ ਸੋਚਦੀ ਹੈ ਕਿ ਮੇਰੇ ਜਿਹੜੇ ਪਰਜਾ ਹੈ ਉਹ ਨਸ਼ਿਆਂ ਤੋਂ ਰਹਿਤ ਰਵੇ, ਠੀਕ ਰਹਿਣ, ਕੋਈ ਨਸ਼ਿਆਂ ਦੇ ਵਿੱਚ ਨਾ ਲੱਗਣ, ਤਾਂ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਤਾਂ ਇਸੇ ਤਰ੍ਹਾਂ ਚਾਈਨਾ ਨੇ ਵੀ ਜਦੋਂ ਦੇਖਿਆ ਕਿ ਜ਼ਿਆਦਾ ਲੋਕ ਇਸ ਦੀ ਲਪੇਟ ਵਿੱਚ ਆ ਗਏ ਹਨ, ਤਾਂ ਉਹਨਾਂ ਨੇ 1796 ਵਿੱਚ ਇਸ ਨੂੰ ਬੈਨ ਕਰ ਦਿੱਤਾ। 1796 ਵਿੱਚ ਅਫੀਮ ਦਾ ਚਾਈਨਾ ਵਿੱਚ ਬੈਨ ਹੋ ਗਿਆ, ਤਾਂ ਇਸ ਦੀ ਫਿਰ ਵਰਤੋਂ ਘਟ ਗਈ। ਤਾਂ ਦੋਸਤੋ, ਇਸ ਤੋਂ ਬਾਅਦ ਕੀ ਹੋਇਆ ਕਿ ਚਾਈਨਾ, ਇਸੇ ਤਰ੍ਹਾਂ ਅਫਗਾਨਿਸਤਾਨ ਦੇ ਵਿੱਚ ਵੀ ਇਹ ਪਹੁੰਚ ਗਈ। ਅਫਗਾਨਿਸਤਾਨ ਦੇ ਵਿੱਚ ਇਹਦੀ ਲਗਭਗ 6000 ਤੋਂ 3500 BC ਦੇ ਵਿੱਚ, ਈਸਾ ਪੂਰਵ, ਇਹ ਸੁਮੇਰੀਅਨ ਲੋਕਾਂ ਨੇ ਇੱਥੇ ਲੈ ਕੇ ਆਂਦਾ। ਇਸ ਤੋਂ ਬਾਅਦ ਇਸ ਦਾ ਇੱਥੇ ਪ੍ਰੋਡਕਸ਼ਨ ਸ਼ੁਰੂ ਹੋ ਗਈ। ਇਹਨਾਂ ਨੇ ਵੱਡੇ ਰੂਪ ਦੇ ਵਿੱਚ ਪ੍ਰੋਡਕਸ਼ਨ ਸ਼ੁਰੂ ਕਰ ਦਿੱਤੀ। ਫਿਰ ਤਾਲਿਬਾਨ ਦਾ ਰਾਜ ਆਇਆ, ਉਦੋਂ ਵੀ ਇਹਦੀ ਵੱਡੇ ਰੂਪ ਦੇ ਵਿੱਚ ਪ੍ਰੋਡਕਸ਼ਨ ਰਹੀ ਲਗਭਗ 1999 ਦੇ ਵਿੱਚ। ਤਾਂ ਇਸ ਤਰੀਕੇ ਨਾਲ ਇਹ ਜਿਹੜਾ ਅਫਗਾਨਿਸਤਾਨ ਦੇ ਵਿੱਚ ਬਹੁਤ ਵੱਡੇ ਰੂਪ ਦੇ ਵਿੱਚ ਇਸ ਦੀ ਪ੍ਰੋਡਕਸ਼ਨ ਸ਼ੁਰੂ ਹੋਈ। ਅੱਜ ਵੀ ਦੋਸਤੋ, ਸਭ ਤੋਂ ਵੱਧ ਦੁਨੀਆ ਦੀ ਜਿਹੜੀ ਹੈ ਅਫੀਮ ਦੀ ਪ੍ਰੋਡਕਸ਼ਨ, ਉਹ ਜਾਂ ਪੋਸਤ ਅਫੀਮ ਦੀ ਜਾਂ ਹੈਰੋਇਨ ਦੀ ਔਰ ਮੋਰਫਿਨ ਦੀ, ਉਹ ਪ੍ਰੋਡਕਸ਼ਨ ਜਿਹੜੀ ਸਭ ਤੋਂ ਵੱਧ ਅਫਗਾਨਿਸਤਾਨ ਦੀ ਹੈ। ਦੁਨੀਆ ਦੀ 80%, ਦੁਨੀਆ ਦੀ ਜਿਹੜੀ ਟੋਟਲ ਅਫੀਮ ਪ੍ਰੋਡਕਸ਼ਨ ਹੁੰਦੀ ਹੈ, ਲਗਭਗ ਉਹਦੀ 80% ਅਫਗਾਨਿਸਤਾਨ ਪੈਦਾ ਕਰਦਾ ਹੈ ਤੇ ਬਾਕੀ ਕਈ ਕੰਟਰੀ ਮਿਲ ਕੇ ਲਗਭਗ 20% ਪੈਦਾ ਕਰਦੇ ਨੇ। ਇਹਨਾਂ ਵਿੱਚ ਮਿਆਂਮਾਰ ਦੇਸ਼ ਬਹੁਤ ਕਰ ਰਿਹਾ, ਵੱਡੀ ਮਾਤਰਾ ਦੇ ਵਿੱਚ ਪ੍ਰੋਡਕਸ਼ਨ ਕਰਦਾ ਹੈ। ਈਰਾਨ ਬਹੁਤ ਵੱਡੀ ਮਾਤਰਾ ਦੇ ਵਿੱਚ ਪ੍ਰੋਡਕਸ਼ਨ ਕਰਦਾ ਹੈ ਔਰ ਨਿਰਯਾਤ ਵੀ ਕਰਦਾ ਹੈ। ਸੋ ਇਸੇ ਤਰੀਕੇ ਨਾਲ ਦੋਸਤੋ, ਕਈ ਕੰਟਰੀ ਇਸ ਦਾ ਅੱਜ ਦੀ ਪ੍ਰੋਡਕਸ਼ਨ ਕਰਦੇ ਪਏ ਨੇ। ਤਾਂ ਇਸ ਤੋਂ ਬਾਅਦ ਦੋਸਤੋ, ਹੌਲੀ ਹੌਲੀ ਫਿਰ ਇੰਡੀਆ ਦੇ ਵਿੱਚ ਵੀ ਪਹੁੰਚ ਗਈ। ਤਾਂ ਇੰਡੀਆ ਦੇ ਵਿੱਚ ਲਗਭਗ 10ਵੀਂ ਸਦੀ ਦੇ ਵਿੱਚ ਇਸ ਨੇ ਪ੍ਰਵੇਸ਼ ਕੀਤਾ। ਇਸ ਦੇ ਪੌਦਿਆਂ ਨੇ 10ਵੀਂ ਸਦੀ ਦੇ ਵਿੱਚ ਪ੍ਰਵੇਸ਼ ਕੀਤਾ ਤੇ ਉਸ ਤੋਂ ਬਾਅਦ ਇੱਥੇ ਵੀ ਪ੍ਰੋਡਕਸ਼ਨ ਸ਼ੁਰੂ ਹੋ ਗਈ। ਸ਼ੁਰੂ ਸ਼ੁਰੂ ਦੇ ਲੋਕਾਂ ਨੇ ਰੈਮੇਡੀ ਦੇ ਰੂਪ ਦੇ ਵਿੱਚ ਵਰਤਿਆ, ਇਹਨੂੰ ਇੱਕ ਦਵਾਈ ਦੇ ਰੂਪ ਦੇ ਵਿੱਚ ਵਰਤਿਆ, ਕਿਉਂਕਿ ਦਰਦ ਨਿਵਾਰਕ ਹੈ ਬੇਸਿਕ ਇਹ। ਇਹ ਹੌਲੀ ਹੌਲੀ ਇਸੇ ਤਰੀਕੇ ਨਾਲ ਇਹਦਾ ਅੱਗੇ ਚੱਲਦਾ ਚਲਾ ਗਿਆ।
ਤੇ ਜਦੋਂ 16ਵੀਂ ਸਦੀ ਦਾ ਮੁਗਲਾਂ ਦਾ ਅੰਤ ਆਇਆ, ਤਾਂ ਉਸੇ ਤੋਂ ਬਾਅਦ ਫਿਰ ਜਿਹੜੀ ਹੈ ਈਸਟ ਇੰਡੀਆ ਕੰਪਨੀ ਬ੍ਰਿਟਿਸ਼ ਦੀ ਇੰਡੀਆ ਵਿੱਚ ਆ ਗਈ। ਲਗਭਗ 1608 ਵਿੱਚ ਈਸਟ ਇੰਡੀਆ ਕੰਪਨੀ ਜਿਹੜੀ ਹੈ ਉਹ ਇੰਡੀਆ ਦੇ ਵਿੱਚ ਆਈ। ਤਾਂ ਫਿਰ ਇਹ ਇੱਕ ਜਿਹੜੇ ਅੰਗਰੇਜ਼ ਲੋਕ ਸੀ, ਵਪਾਰਕ ਲੋਕ ਸੀ, ਕਿਉਂਕਿ ਬੇਸਿਕ ਇੰਡੀਆ ਦੇ ਵਿੱਚ ਵੀ ਉਹ ਫਾਇਦਾ ਲੈਣ ਵਾਸਤੇ ਹੀ ਆਏ ਸੀ ਕਿ ਇੱਥੋਂ ਕੀ ਕੀ ਸਾਨੂੰ ਵੱਧ ਤੋਂ ਵੱਧ ਫਸਲਾਂ ਮਿਲ ਸਕਦੀਆਂ ਨੇ, ਕਿਹੜੀ ਕਿਹੜੀ ਚੀਜ਼ ਦੀ ਵੱਧ ਪ੍ਰੋਡਕਸ਼ਨ ਮਿਲ ਸਕਦੀ ਹੈ, ਕਿਹੜੀ ਕਿਹੜੀ ਚੀਜ਼ ਸਾਡੇ ਵਾਸਤੇ ਬੈਨੀਫੀਸ਼ੀਅਲ ਹੋ ਸਕਦੀ ਹੈ, ਉਹ ਚੀਜ਼ਾਂ ਇੱਥੋਂ ਲੈ ਕੇ ਜਾਵਾਂਗੇ, ਉਹਨਾਂ ਦੇ ਅਸੀਂ ਮੁਨਾਫੇ ਕਮਾਵਾਂਗੇ। ਤਾਂ ਦੋਸਤੋ, ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਅਫੀਮ ਦੀ ਖੇਤੀ ਦਾ ਨਿਰਯਾਤ ਵੀ ਹੋ ਸਕਦਾ ਹੈ ਅਫੀਮ ਦਾ, ਤਾਂ ਉਹਨਾਂ ਨੇ ਬੰਗਾਲ ਦੇ ਵਿੱਚ ਇਸ ਦਾ ਜਿਹੜਾ ਹੈਗਾ ਪ੍ਰੋਡਕਸ਼ਨ ਸ਼ੁਰੂ ਕਰਵਾ ਦਿੱਤੀ, ਕਿਉਂਕਿ ਉਹਨਾਂ ਨੂੰ ਪਤਾ ਸੀ ਚਾਈਨਾ ਵੀ ਇੱਕ ਦੇਸ਼ ਜਿਹਦੇ ਵਿੱਚ ਬਹੁਤ ਵੱਡੀ ਮਾਤਰਾ ਵਿੱਚ ਲੋੜ ਆ ਅਫੀਮ ਦੀ, ਤਾਂ ਉਹਨਾਂ ਨੇ ਉਸ ਨੂੰ ਨਿਰਯਾਤ ਕਰਨੀ ਸ਼ੁਰੂ ਕਰ ਦਿੱਤੀ। ਤੇ ਸਭ ਤੋਂ ਜਿਹੜਾ ਪਹਿਲਾ ਕਾਰਖਾਨਾ ਹੈ, 1611 ਦੇ ਵਿੱਚ ਬੰਗਾਲ ਵਿੱਚ ਈਸਟ ਇੰਡੀਆ ਕੰਪਨੀ ਨੇ ਭਾਰਤ ਵਿੱਚ ਲਗਵਾਇਆ। ਤੇ ਦੋਸਤੋ, ਪੂਰੀ ਤਰ੍ਹਾਂ ਆਪਣੇ ਅਧਿਕਾਰ ਹੇਠ ਪੋਸਤ ਦਾ, ਅਫੀਮ ਦਾ ਇਹ ਸਾਰਾ ਪੂਰਾ ਅਧਿਕਾਰ ਹੈ ਈਸਟ ਇੰਡੀਆ ਕੰਪਨੀ ਨੇ ਆਪਦੇ ਅੰਡਰ ਕਰ ਲਿਆ, ਕਿਉਂਕਿ ਉਸ ਦਾ ਰਾਜ ਸੀ ਚੱਲਦਾ, ਅੰਗਰੇਜ਼ ਲੋਕਾਂ ਦਾ ਰਾਜ ਸੀ ਇੰਡੀਆ ਦੇ ਵਿੱਚ, ਇਸ ਕਰਕੇ ਸਾਰਾ ਉਹਨਾਂ ਦੇ ਅਧਿਕਾਰ ਅੰਡਰ ਹੀ ਹੋ ਗਿਆ। ਤੇ ਹੋਰ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਸੀ ਹੁੰਦੀ ਕੋਈ ਵੇਚ ਸਕੇ, ਕੋਈ ਇੰਡੀਆ ਦਾ ਬੰਦਾ ਇਸ ਤੇ ਵਪਾਰ ਕਰ ਸਕੇ, ਕੁਛ ਕਰ ਸਕੇ, ਔਰ ਅੰਗਰੇਜ਼ ਲੋਕਾਂ ਦਾ ਹੀ ਇਸ ਤੇ ਪੂਰੀ ਤਰ੍ਹਾਂ ਅਧਿਕਾਰ ਸੀ। ਸੋ ਉਹਨਾਂ ਦੇ ਸਾਮਰਾਜ ਵਿੱਚ ਚਲਦੇ ਚਲਦੇ ਇਸ ਦਾ ਵੱਡੇ ਰੂਪ ਦੇ ਵਿੱਚ ਪ੍ਰੋਡਕਸ਼ਨ ਕਰ ਦਿੱਤਾ, ਪ੍ਰੋਡਕਸ਼ਨ ਸ਼ੁਰੂ ਹੋ ਗਈ। ਤਾਂ ਫਿਰ ਦੋਸਤੋ, ਉਹਨਾਂ ਨੇ ਇੱਕ ਫੈਕਟਰੀ 1800 ਲਗਭਗ 20 ਦੇ ਵਿੱਚ ਯੂਪੀ ਦੇ ਵਿੱਚ ਉਹਨਾਂ ਨੇ ਲਗਵਾਈ ਇਸ ਦੀ ਫੈਕਟਰੀ। ਤਾਂ ਉਹਨਾਂ ਨੇ ਹੋਰ ਪ੍ਰੋਡਕਸ਼ਨ ਇਸ ਦੀ ਵੱਡੇ ਰੂਪ ਦੇ ਵਿੱਚ ਸ਼ੁਰੂ ਕਰਤੀ ਔਰ ਨਾਲ ਦੀ ਨਾਲ ਹੀ ਬਾਕੀ ਹੋਰ ਕੰਟਰੀਆਂ ਨੂੰ ਉਹਦਾ ਨਿਰਯਾਤ ਸ਼ੁਰੂ ਕਰ ਦਿੱਤਾ ਤੇ ਵੱਡੇ ਰੂਪ ਦੇ ਵਿੱਚ ਅਫੀਮ ਤੋਂ ਅੰਗਰੇਜ਼ਾਂ ਨੇ ਫਾਇਦਾ ਉਠਾਇਆ। ਸੋ ਇਸੇ ਤਰੀਕੇ ਨਾਲ ਚੱਲਦੇ ਚੱਲਦੇ ਬਾਅਦ ਵਿੱਚ ਉਹਨਾਂ ਦਾ ਜੋ ਰਾਜ ਖਤਮ ਹੋ ਗਿਆ, ਈਸਟ ਇੰਡੀਆ ਕੰਪਨੀ ਚਲੀ ਗਈ ਔਰ ਜਦੋਂ ਭਾਰਤ ਆਜ਼ਾਦ ਹੋਇਆ ਤਾਂ ਦੋਸਤੋ, ਉਦੋਂ ਵੱਡੇ ਰੂਪ ਦੇ ਵਿੱਚ ਫਿਰ ਇਸ ਦੀ ਪ੍ਰੋਡਕਸ਼ਨ ਚੱਲ ਹੀ ਰਹੀ ਸੀ। ਫਿਰ ਇਸ ਨੂੰ ਭਾਰਤ ਸਰਕਾਰ ਨੇ ਆਪਦੇ ਅੰਡਰ ਲੈ ਲਿਆ। ਸ਼ੁਰੂ ਸ਼ੁਰੂ ਵਿੱਚ ਇਹਦੇ ਤੇ ਆਮ ਖੁੱਲ੍ਹਾ ਹੀ ਸੀ, ਲੋਕ ਖੇਤੀ ਕਰ ਲੈਂਦੇ, ਬੀਜ ਲੈਂਦੇ, ਜਿੰਨੀ ਕੋਈ ਚਾਹੇ ਰੱਖ ਲੈਂਦਾ, ਜਿੱਦਾਂ ਚਾਹੇ ਖਾ ਲੈਂਦਾ, ਜੋ ਚਾਹੇ ਕਰ ਲੈਂਦਾ, ਜਿੱਦਾਂ ਚਾਹੇ ਵੇਚ ਲੈਂਦਾ। ਤਾਂ ਜਦੋਂ ਇੱਥੇ ਵੀ ਲੋਕ ਇਸ ਦੀ ਲਤ ਵਿੱਚ ਬਹੁਤ ਆ ਗਏ, ਯਾਨੀ ਕਿ ਬਹੁਤ ਲੋਕਾਂ ਨੂੰ ਇਸ ਦੀ ਹੈਬਿਟ ਬਣ ਗਈ, ਆਦਤ ਬਣ ਗਈ, ਲੋਕਾਂ ਨੇ ਇਸ ਨੂੰ ਸੇਵਨ ਕਰਨਾ ਸ਼ੁਰੂ ਕਰ ਦਿੱਤਾ। ਤੇ ਜਦੋਂ ਕੋਈ ਵੀ ਸਰਕਾਰ, ਜਿਵੇਂ ਮੈਂ ਪਹਿਲਾਂ ਦੱਸਿਆ, ਕੋਈ ਦੇਖਦੀ ਹੈ ਕਿ ਜ਼ਿਆਦਾ ਅਗਰ ਲੋਕ ਇਸ ਦੇ ਆਦੀ ਹੋ ਗਏ ਨੇ, ਸਾਡੇ ਵਾਸਤੇ ਮੁਸੀਬਤ ਦਾ ਕਾਰਨ ਬਣ ਸਕਦਾ ਹੈ, ਤਾਂ ਸਰਕਾਰ ਉਸ ਤੇ ਬੈਨ ਕਰ ਦਿੰਦੀ, ਜਿਵੇਂ ਚਾਈਨਾ ਵਿੱਚ ਕੀਤਾ ਗਿਆ।
ਤੇ ਦੋਸਤੋ, ਸਰਕਾਰ ਨੇ ਫਿਰ ਇਸ ਦਾ NDPS act 1985 ਵਿੱਚ ਬਣਾਇਆ। NDPS ਦਾ ਐਕਟ ਜਦੋਂ ਬਣ ਗਿਆ ਤਾਂ ਉਦੋਂ ਕੀ ਹੋਇਆ ਕਿ ਇਸ ਦੀ ਕੋਈ ਖੁੱਲ੍ਹੇ ਰੂਪ ਦੇ ਵਿੱਚ ਜਾਂ ਸ਼ਰੇਆਮ ਰੂਪ ਦੇ ਵਿੱਚ ਕੋਈ ਇਹਨੂੰ ਰੱਖ ਨਹੀਂ ਸਕਦਾ, ਕੋਈ ਇਹਦੀ ਖੇਤੀ ਨਹੀਂ ਕਰ ਸਕਦਾ, ਕੋਈ ਇਹਨੂੰ ਉਗਾ ਨਹੀਂ ਸਕਦਾ, ਕੋਈ ਇਹਦੀ ਫਸਲ ਅਗਾਂਹ ਮੰਡੀ ਵਿੱਚ ਲੈ ਕੇ ਨਹੀਂ ਜਾ ਸਕਦਾ, ਕੋਈ ਅਫੀਮ ਆਪਦੇ ਕੋਲੇ ਨਹੀਂ ਰੱਖ ਸਕਦਾ, ਕੋਈ ਇਹਦਾ ਨਿਰਯਾਤ ਆਯਾਤ ਜਾਂ ਕਿਸੇ ਨੂੰ ਵੇਚ ਨਹੀਂ ਸਕਦਾ, ਸਮਗਲਿੰਗ ਨਹੀਂ ਕਰ ਸਕਦਾ। ਇਹ ਸਾਰੀਆਂ ਚੀਜ਼ਾਂ ਤੇ ਰੋਕ ਲੱਗ ਗਈ। ਅੱਜ ਵੀ ਅਸੀਂ ਦੇਖਦੇ ਹਾਂ, ਕਿਸੇ ਕੋਲੋਂ ਕੋਈ ਸਮਗਲਿੰਗ ਦੇ ਰੂਪ ਦੇ ਵਿੱਚ ਵੱਡੀ ਮਾਤਰਾ ਵਿੱਚ ਅਫੀਮ ਪਕੜੀ ਜਾਂਦੀ ਹੈ ਜਾਂ ਕੋਈ ਪੋਸਤ ਪਕੜਿਆ ਜਾਂਦਾ ਹੈ ਜਾਂ ਹੈਰੋਇਨ ਪਕੜੀ ਜਾਂਦੀ ਹੈ, ਤਾਂ ਉਹਨਾਂ ਤੇ ਦੋਸਤੋ NDPS ਦੇ ਪਰਚੇ ਹੋ ਜਾਂਦੇ ਨੇ ਔਰ ਉਹਨਾਂ ਨੂੰ ਜੇਲ੍ਹ ਹੁੰਦੀ ਹੈ। ਤਾਂ ਸਰਕਾਰ ਨੇ ਉਦੋਂ ਦਾ ਇਹ ਕਾਨੂੰਨ ਬਣਾਇਆ ਹੈ ਔਰ ਅੱਜ ਵੀ ਇਸ ਤੇ ਪੂਰੀ ਤਰ੍ਹਾਂ ਬੈਨ ਹੈ। ਸੋ ਸਰਕਾਰਾਂ ਜਦੋਂ ਇਸ ਦੀ ਪ੍ਰੋਡਕਸ਼ਨ ਕਰਦੀਆਂ ਨੇ ਤਾਂ ਉਹਨਾਂ ਦਾ ਇੱਕ ਤਾਂ ਮੁੱਖ ਮੰਤਵ ਹੁੰਦਾ ਹੈ ਇਸ ਨੂੰ ਦਵਾਈਆਂ ਦੇ ਵਿੱਚ ਵਰਤਣਾ, ਦੂਜਾ ਇਸ ਨੂੰ ਨਿਰਯਾਤ ਕਰਨਾ ਤੇ ਇਸ ਤੋਂ ਪੈਸਾ ਕਮਾਉਣਾ। ਭਾਰਤ ਬਹੁਤ ਵੱਡਾ ਦੇਸ਼ ਹੈ, ਬਹੁਤ ਵੱਡੀ ਆਬਾਦੀ ਹੈ ਇੱਥੋਂ ਦੀ, 140 ਕਰੋੜ ਲੋਕ ਨੇ, ਤਾਂ ਵੱਡੀ ਗਿਣਤੀ ਵਿੱਚ ਦਵਾਈਆਂ ਦੀ ਲੋੜ ਪੈਂਦੀ ਹੈ। ਤਾਂ ਦੋਸਤੋ, ਸਭ ਤੋਂ ਵੱਡੀ ਇੱਕ ਦਰਦ ਨਿਵਾਰਕ ਦਵਾਈ ਹੈ ਅਫੀਮ। ਇਸ ਦਾ ਜਿਹੜਾ ਸੇਵਨ ਹੈ, ਉਹ ਅਫੀਮ ਦਾ ਯਾਨੀ ਕਿ ਦਰਦ ਨਿਵਾਰਕ ਵਾਸਤੇ ਹੀ ਕੀਤਾ ਜਾਂਦਾ ਹੈ। ਤਾਂ ਸਰਕਾਰ ਇਹਦੀ ਜਿਹੜੀ ਪ੍ਰੋਡਕਸ਼ਨ ਹੈ, ਅੱਜ ਲਗਭਗ 500 ਤੋਂ ਲੈ ਕੇ 600 ਟਨ ਈਅਰਲੀ ਪ੍ਰੋਡਕਸ਼ਨ ਕਰਦੀ ਹੈ। ਇਹਦੀ ਪੈਦਾਵਾਰ 500 ਤੋਂ ਲੈ ਕੇ 600 ਟਨ ਸਾਲਾਨਾ ਪ੍ਰੋਡਕਸ਼ਨ ਕਰਵਾਉਂਦੀ ਹੈ। ਉਹਨੂੰ ਸਰਕਾਰ ਆਪਣੇ ਕੋਲ ਰੱਖਦੀ ਹੈ ਔਰ ਲਗਭਗ ਇਹ ਅੱਜ MP, UP ਤੇ ਰਾਜਸਥਾਨ, ਇਹਨਾਂ ਸਟੇਟਾਂ ਦੇ ਵਿੱਚ ਇਹਦੀ ਪ੍ਰੋਡਕਸ਼ਨ ਕੀਤੀ ਜਾਂਦੀ ਹੈ, ਇਹਦਾ ਉਤਪਾਦਨ ਕੀਤਾ ਜਾਂਦਾ ਹੈ, ਇਹਦੇ ਖੇਤੀ ਕੀਤੀ ਜਾਂਦੀ ਹੈ, ਉੱਥੋਂ ਪੋਸਤ ਬਣਾਇਆ ਜਾਂਦਾ, ਅਫੀਮ ਬਣਾਈ ਜਾਂਦੀ ਹੈ। ਤਾਂ ਸਰਕਾਰ ਦੇ ਨਿਯੰਤਰਣ ਹੇਠ ਹੈ, ਕਿਉਂਕਿ ਸਰਕਾਰ ਇਹਦੇ ਲਾਇਸੈਂਸ ਜਾਰੀ ਕਰਦੀ ਕਿਸਾਨਾਂ ਨੂੰ। ਜਿਨ੍ਹਾਂ ਨੂੰ ਲਾਇਸੈਂਸ ਜਾਰੀ ਹੁੰਦੇ ਨੇ, ਸਿਰਫ ਉਹੀ ਇਸ ਦੀ ਖੇਤੀ ਕਰ ਸਕਦੇ ਨੇ ਔਰ ਜਿੰਨੇ ਕਿੱਲਿਆਂ ਦਾ ਜਾਂ ਜਿੰਨੇ ਖੇਤ ਦਾ ਲਾਇਸੈਂਸ ਜਾਰੀ ਹੋਏਗਾ, ਉਨੇ ਖੇਤ ਵਿੱਚ ਉਹ ਇਸ ਦੀ ਖੇਤੀ ਕਰ ਸਕਦੇ ਨੇ। ਸਰਕਾਰ ਪੂਰੀ ਤਰ੍ਹਾਂ ਇਸ ਤੇ ਅਧਿਕਾਰ ਰੱਖਦੀ ਹੈ, ਨਿਯੰਤਰਣ ਰੱਖਦੀ ਹੈ, ਪੂਰੀ ਨਿਗਰਾਨੀ ਰੱਖਦੀ ਹੈ, ਫਿਰ ਇਹਦੀ ਫਸਲ ਖਰੀਦ ਕੇ ਆਪਣੇ ਕੋਲੇ ਰੱਖ ਲੈਂਦੀ ਹੈ। ਔਰ ਜਿਹੜੀ ਇਹਦੀ ਅਫੀਮ ਹੈ, ਉਹ ਦਵਾਈ ਵਾਲੀਆਂ ਕੰਪਨੀਆਂ ਨੂੰ ਦਿੱਤੀ ਜਾਂਦੀ ਹੈ ਔਰ ਉਹ ਜਿਹੜੇ ਇਸ ਦਾ ਸੇਵਨ ਕਰਦੇ ਨੇ ਦਰਦ ਨਿਵਾਰਕ ਦਵਾਈਆਂ ਵਿੱਚ। ਜਿੰਨੀਆਂ ਵੀ ਫਾਰਮਾਸਿਊਟੀਕਲ ਕੰਪਨੀਆਂ ਨੇ, ਵੱਡੀਆਂ ਕੰਪਨੀਆਂ ਇਸ ਦੀ ਖਰੀਦਦਾਰੀ ਸਰਕਾਰ ਤੋਂ ਕੋਲੋਂ ਕਰਦੀਆਂ ਨੇ, ਮੋਰਫਿਨ ਵੀ ਲੈਂਦੀਆਂ ਨੇ ਔਰ ਉਹਨੂੰ ਦਵਾਈ ਦੇ ਰੂਪ ਦੇ ਵਿੱਚ ਤਿਆਰ ਕਰਕੇ ਫਿਰ ਬਾਜ਼ਾਰ ਦੇ ਵਿੱਚ ਆ ਜਾਂਦੀ ਹੈ। ਔਰ ਇਹ ਜਿਹੜੀ ਦਵਾਈ ਹੈ, ਇਹ ਦੋਸਤੋ ਆਮ ਡਾਕਟਰ ਨਹੀਂ ਦੇ ਸਕਦਾ ਔਰ ਇਹ ਜਦੋਂ ਕੋਈ ਯਾਨੀ ਜਿਵੇਂ ਅਥੈਂਟਿਕ ਡਾਕਟਰ ਹੋਵੇ, ਉਹੀ ਇਸ ਦੀ ਜੋ ਪਰਚੀ ਲਿਖੇਗਾ, ਉਸ ਦੇ ਆਧਾਰ ਤੇ ਹੀ ਇਹ ਦਵਾਈਆਂ ਮਿਲਦੀਆਂ ਨੇ।
ਹੁਣ ਅਸੀਂ ਆਨੇ ਹਾਂ ਦੋਸਤੋ, ਇੱਕ ਜਿਹੜਾ ਪੌਦਾ ਹੁੰਦਾ ਇਸ ਦਾ, ਅਫੀਮ ਦਾ ਪੌਦਾ ਜਾਂ ਪੋਸਤ ਦਾ ਪੌਦਾ ਹੁੰਦਾ, ਇਹਦੇ ਅਗਾਂਹ ਚਾਰ ਭਾਗ ਬਣਦੇ ਨੇ। ਇਸ ਤੋਂ ਚਾਰ ਤਰ੍ਹਾਂ ਦੇ ਡਿਵਾਈਡੇਸ਼ਨ ਕੀਤੀ ਜਾਂਦੀ ਹੈ, ਯਾਨੀ ਇਸ ਤੋਂ ਮੋਰਫਿਨ ਵੀ ਬਣਦੀ ਹੈ, ਇਸ ਤੋਂ ਕੋਡੀਨ ਬਣਦੀ ਹੈ, ਓਪੀਏਟਸ ਬਣਦੇ ਨੇ, ਖਸਖਸ ਬਣਦੀ ਹੈ ਅਤੇ ਆਇਲ, ਖਸਖਸ ਤੋਂ ਤੇਲ ਵੀ ਕੱਢਿਆ ਜਾਂਦਾ, ਆਇਲ ਵੀ ਬਣਦਾ ਹੈ। ਜਿਹੜੀ ਮੋਰਫਿਨ ਹੈ, ਇਹ ਦੋਸਤੋ ਵੀ ਖਸਖਸ ਤੋਂ ਬਣਦੀ ਹੈ, ਕਲਚਰ ਕਰਕੇ ਉਸ ਤੋਂ ਬਣਾਈ ਜਾਂਦੀ ਹੈ। ਮੋਰਫਿਨ ਸਭ ਤੋਂ ਤੇਜ਼ ਦਰਦ ਨਿਵਾਰਕ ਚੀਜ਼ ਹੈ, ਯਾਨੀ ਜਿੱਥੇ ਦਵਾਈ ਦੇ ਹੱਥ ਖੜ੍ਹੇ ਹੋ ਜਾਣ, ਕੋਈ ਦਵਾਈ ਦਰਦ ਨੂੰ ਰੋਕਣ ਵਾਸਤੇ ਕੰਮ ਨਾ ਕਰੇ, ਉੱਥੇ ਮੋਰਫਿਨ ਕੰਮ ਕਰਦੀ ਹੈ। ਜਦੋਂ ਕੋਈ ਬਹੁਤ ਜ਼ਿਆਦਾ ਭਿਆਨਕ ਦਰਦ ਹੋ ਰਿਹਾ ਹੋਵੇ ਕਿਸੇ ਨੂੰ, ਜਿਵੇਂ ਕੋਈ ਬ੍ਰੇਨ ਟਿਊਮਰ ਦਾ ਦਰਦ, ਕੈਂਸਰ ਦਾ ਦਰਦ, ਹਾਰਟ ਅਟੈਕ ਦਾ ਦਰਦ, ਜਾਂ ਫਿਰ ਕੋਈ ਜਾੜਾਂ ਦਾ, ਦੰਦਾਂ ਦਾ ਕੋਈ ਤੇਜ਼ ਦਰਦ, ਜਾਂ ਕੋਈ ਇਸ ਤੋਂ ਇਲਾਵਾ ਕੋਈ ਹੋਰ ਤੇਜ਼ ਦਰਦ ਹੋ ਰਿਹਾ ਹੋਵੇ, ਕਿਸੇ ਵੀ ਦਵਾਈ ਨਾਲ ਉਹ ਦਰਦ ਨਾ ਰੁਕੇ, ਉਦੋਂ ਡਾਕਟਰ ਮੋਰਫਿਨ ਨੂੰ ਯੂਜ਼ ਕਰਦੇ ਨੇ। ਇਹ ਕਈ ਰੂਪਾਂ ਵਿੱਚ ਆਉਂਦੀ ਹੈ, ਸਿਰਪ ਦੇ ਵਿੱਚ ਆਉਂਦੀ, ਟੈਬਲੇਟ ਜਾਂ ਫਿਰ ਇੰਜੈਕਸ਼ਨ ਰੂਪ ਦੇ ਵਿੱਚ ਵੀ ਆਉਂਦੀ ਹੈ ਔਰ ਉਦੋਂ ਇੰਜੈਕਸ਼ਨ ਵੀ ਮੋਰਫਿਨ ਦੇ ਲਏ ਜਾਂਦੇ ਨੇ। ਖਾਸ ਕਰਕੇ ਜਦੋਂ ਹਾਰਟ ਅਟੈਕ ਦੀ ਪ੍ਰੋਬਲਮ ਆਉਂਦੀ ਹੈ ਤਾਂ ਮੋਰਫਿਨ ਦੇ ਡਾਕਟਰ ਇੰਜੈਕਸ਼ਨ ਲਾਉਂਦੇ ਨੇ। ਸਭ ਤੋਂ ਤੇਜ਼ ਦਰਦ ਨਿਵਾਰਕ ਜਿਹੜੀ ਦਵਾਈ ਹੈ, ਉਹ ਮੋਰਫਿਨ ਹੈ ਦੋਸਤੋ। ਤਾਂ ਇਸ ਦਾ ਜਿਹੜਾ ਮੋਰਫਿਨ ਹੈ, ਇਸ ਦੀ ਇਨਵੈਂਸ਼ਨ ਹੈ, ਉਹ ਇੱਕ ਵਿਗਿਆਨੀ, ਵਿਗਿਆਨੀ ਨਹੀਂ, ਸੌਰੀ, ਕਹਿ ਸਕਦੇ ਅਸੀਂ ਉਹਨਾਂ ਨੂੰ, ਉਹ ਇੱਕ ਫਾਰਮਾਸਿਸਟ ਸੀ। ਲਗਭਗ ਛੋਟੀ ਉਮਰ ਦਾ, 22-24 ਸਾਲ ਦਾ ਇੱਕ ਲੜਕਾ ਸੀ ਫਾਰਮਾਸਿਸਟ, ਜਿਹਨੇ ਇਸ ਦੀ ਇਨਵੈਂਸ਼ਨ ਕੀਤੀ ਸੀ, ਫਰੈਡਰਿਕ ਵਿਲੀਅਮ ਐਡਮ ਟਰਨਰ। ਇਸ ਦਾ ਨਾਂ ਸੀ ਫਰੈਡਰਿਕ ਵਿਲੀਅਮ ਐਡਮ ਟਰਨਰ ਔਰ ਉਹਨਾਂ ਨੇ 1783 ਤੋਂ 1841 ਦੇ ਸਮੇਂ ਦੌਰਾਨ ਇਸ ਦੀ ਖੋਜ ਕੀਤੀ। ਜਦੋਂ ਉਸਨੇ ਪਾਇਆ ਕਿ ਇੱਕ ਬਹੁਤ ਵੱਡੀ ਦਰਦ ਨਿਵਾਰਕ ਇਹ ਦਵਾਈ ਹੈ, ਤਾਂ ਉਹ ਇਸ ਦੇ ਗੁਣਾਂ ਤੋਂ ਵੇਖ ਕੇ, ਸੋਚ ਕੇ ਦੰਗ ਰਹਿ ਗਿਆ। ਸੋ ਉਸ ਨੇ ਇਸ ਦੀ ਜਦੋਂ ਤੋਂ ਹੀ ਇਜਾਦ ਕੀਤਾ ਇਸ ਨੂੰ, ਹੌਲੀ ਹੌਲੀ ਸਾਰੇ ਦੇਸ਼ਾਂ ਵਿੱਚ ਇਹ ਫੈਲ ਗਈ। ਅੱਜ ਲਗਭਗ ਸਾਰੇ ਕੰਟਰੀਆਂ ਦੇ ਵਿੱਚ ਇਸ ਨੂੰ ਯੂਜ਼ ਕੀਤਾ ਜਾਂਦਾ ਮੋਰਫਿਨ ਨੂੰ ਔਰ ਦਵਾਈ ਦੇ ਰੂਪ ਦੇ ਵਿੱਚ। ਅੱਗੇ ਆਂਦਾ ਕੋਡੀਨ, ਭਾਵ ਕਿ ਓਪੀਏਟਸ, ਇਸ ਦੇ ਵਿੱਚ ਹੀ ਅਫੀਮ ਆਉਂਦੀ ਹੈ। ਇਹ ਸਾਰਾ ਕਿਉਂਕਿ ਇਹ ਜਿਹੜੀਆਂ ਦਵਾਈਆਂ ਨੇ, ਦਵਾਈਆਂ ਨੂੰ ਤਿੰਨਾਂ ਰੂਪਾਂ ਵਿੱਚ ਵੰਡਿਆ ਜਾਂਦਾ ਹੈ, ਕੁਦਰਤੀ, ਨੇਚਰਲੀ, ਸੈਮੀ ਸਿੰਥੈਟਿਕ ਤੇ ਸਿੰਥੈਟਿਕ।
ਔਰ ਕੋਡੀਨ ਜਿਹੜੀ ਹੈ ਨੇਚਰਲੀ 'ਚ ਆਉਂਦੀ ਹੈ, ਅਫੀਮ ਨੇਚਰਲੀ 'ਚ ਆਉਂਦੀ ਹੈ। ਇਸ ਤੋਂ ਇਲਾਵਾ ਕੁਝ ਕੈਮੀਕਲਸ ਤੋਂ ਵੀ ਦਰਦ ਨਿਵਾਰਕ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਨੇ। ਤਾਂ ਇਹ ਜਿਹੜਾ ਹੈ ਅਫੀਮ ਹੈ, ਇਸ ਨੂੰ ਵੀ ਦਵਾਈਆਂ ਵਾਸਤੇ ਵਰਤਿਆ ਜਾਂਦਾ ਹੈ। ਤਾਂ ਦੋਸਤੋ, ਜਦੋਂ ਇਸ ਨੂੰ ਦਵਾਈ ਰੂਪ ਦੇ ਵਿੱਚ ਵਰਤਦੇ ਨੇ, ਖਾਸ ਕਰਕੇ ਇਹਨੂੰ ਨੀਂਦ ਲਿਆਉਣ ਵਿੱਚ, ਕਿਸੇ ਨੂੰ ਨੀਂਦ ਨਹੀਂ ਆ ਰਹੀ ਤਾਂ, ਦਰਦ ਨਹੀਂ ਠੀਕ ਹੋ ਰਹੀ, ਦਰਦ ਨੂੰ ਹਟਾਉਣ ਵਾਸਤੇ ਤਾਂ ਜਾਂ ਅਫੀਮ ਦਾ ਯੂਜ਼ ਕੀਤਾ ਜਾਂਦਾ ਹੈ। ਦਸਤ ਰੋਕਣ ਦੇ ਵਿੱਚ, ਖਾਂਸੀ ਰੋਕਣ ਦੇ ਵਿੱਚ, ਖਾਂਸੀ ਵਾਲੇ ਜਿਹੜੇ ਸੀਰਪ ਹੈ ਉਹਨਾਂ ਦੇ ਵਿੱਚ ਵੀ ਇਹ ਪਾਈ ਜਾਂਦੀ ਹੈ, ਉਹਨਾਂ ਵਾਸਤੇ ਕੀਤਾ ਜਾਂਦਾ ਹੈ। ਇਸ ਤੋਂ ਜਿਹੜਾ ਖਸਖਸ ਹੈ, ਤਾਂ ਖਸਖਸ ਦਾ ਬਹੁਤ ਥਾਵਾਂ 'ਤੇ ਪ੍ਰਯੋਗ ਕੀਤਾ ਜਾਂਦਾ ਦੋਸਤੋ। ਲੋਕ ਇਹਨਾਂ ਨੂੰ ਕੋਈ ਮਠਿਆਈ ਰੂਪ ਦੇ ਵਿੱਚ, ਕੋਈ ਪਿੰਨੀਆਂ ਬਣਾ ਕੇ ਇਸ ਤਰੀਕੇ ਨਾਲ ਵਰਤੋਂ ਕਰਦੇ ਨੇ। ਗਰਮੀਆਂ ਵਿੱਚ ਸ਼ਰਦਾਈ ਰਗੜ ਕੇ ਲੋਕ ਪੀਂਦੇ ਨੇ, ਠੰਡੀ ਹੁੰਦੀ ਹੈ, ਤਾਕਤ ਵਾਲੀ ਹੁੰਦੀ ਹੈ, ਅੱਛੀ, ਦੁੱਧ ਪਾ ਕੇ ਬਣਾਉਂਦੇ ਨੇ। ਇਹ ਕੋਲੈਸਟਰੋਲ ਨੂੰ ਘੱਟ ਕਰਨ ਵਾਸਤੇ ਮਦਦਗਾਰ ਹੁੰਦੀ ਹੈ ਔਰ ਸਕਿਨ ਨੂੰ ਠੀਕ ਰੱਖਦੀ ਹੈ, ਹੇਅਰ ਨੂੰ ਠੀਕ ਰੱਖਦੀ ਹੈ, ਪੇਨ ਰਿਲੀਫ ਵੀ ਹੁੰਦੀ ਹੈ, ਪੇਨ ਨੂੰ, ਦਰਦ ਨੂੰ ਠੀਕ ਕਰਨ ਵਾਸਤੇ ਵੀ ਕੰਮ ਕਰਦੀ ਹੈ। ਆਇਲ ਜਿਹੜਾ ਹੈ ਦੋਸਤੋ, ਇਸ ਨੂੰ ਲੋਕ ਖਾਣੇ ਦੇ ਰੂਪ ਦੇ ਵਿੱਚ ਵਰਤਦੇ ਨੇ। ਓਮੇਗਾ 3 ਫੈਟੀ ਐਸਿਡ ਹੁੰਦਾ ਜਿਹੜਾ ਕਿ ਹਾਰਟ ਵਾਸਤੇ ਠੀਕ ਹੁੰਦਾ, ਅੱਛਾ ਹੁੰਦਾ। ਇਹ ਵੀ ਸਕਿਨ ਵਾਸਤੇ ਅੱਛੀ ਹੁੰਦੀ ਹੈ, ਡਾਈਜੈਸ਼ਨ ਪਾਵਰ ਵਧਾਉਂਦੀ ਹੈ ਔਰ ਹੇਅਰ ਨੂੰ ਠੀਕ ਰੱਖਦੀ, ਅੱਛੇ ਰੱਖਦੀ ਹੈ। ਤਾਂ ਜਿਹੜਾ ਹੈਗਾ ਬਲੱਡ, ਦਿਮਾਗ ਨੂੰ ਬਲੱਡ ਜ਼ਿਆਦਾ ਜਾਂਦਾ, ਬਲੱਡ ਸਰਕੂਲੇਸ਼ਨ ਨੂੰ ਠੀਕ ਰੱਖਦੀ ਕਰਦੀ ਹੈ ਅਤੇ ਆਇਲ ਜਿਹੜਾ ਹੈ ਤੇਲ ਕਰਦਾ। ਤਾਂ ਇਸ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਹੀ ਬੈਨੀਫਿਸ਼ਰੀ ਨੇ। ਤਾਂ ਦੋਸਤੋ, ਅਸੀਂ ਜਿਹੜੀ ਗੱਲ ਕਰ ਰਹੇ ਹਾਂ ਖਾਸ ਕਰਕੇ ਅਫੀਮ ਦੀ, ਤਾਂ ਅਫੀਮ ਜਿਹੜੀ ਹੈ, ਇਹ ਜਿਹੜਾ ਇਸਦਾ ਪੌਦਾ ਹੈ, ਲਗਭਗ ਇੱਕ ਪੌਦੇ ਦੇ ਵਿੱਚੋਂ 20 ਤੋਂ ਲੈ ਕੇ 50 ਗ੍ਰਾਮ ਤੱਕ ਜਿਹੜੀ ਇਹਦੀ ਪੈਦਾਵਾਰ ਅਫੀਮ ਦੀ ਹੁੰਦੀ ਹੈ। ਤਾਂ ਅਫੀਮ ਜਿਹੜੀ ਬੜੇ ਪੁਰਾਤਨ ਸਮਿਆਂ ਤੋਂ, ਬੜੇ ਲੰਬੇ ਸਮੇਂ ਤੋਂ ਲੋਕ ਖਾਂਦੇ ਆ ਰਹੇ ਨੇ। ਅਫੀਮ ਕਿਵੇਂ ਬਣਦੀ ਹੈ? ਜਦੋਂ ਪੌਦਾ ਵੱਡਾ ਹੁੰਦਾ ਤਾਂ ਉਹਨੂੰ ਜਿਹੜਾ ਇੱਕ ਇੰਗਲਿਸ਼ ਕੈਪਸੂਲ ਕਹਿੰਦੇ ਨੇ, ਬਟ ਉਹਨੂੰ ਪੰਜਾਬੀ 'ਚ ਲੋਕ ਕਹਿ ਦਿੰਦੇ ਨੇ ਜਿਵੇਂ ਕੋਈ ਪੋਸਤ ਦਾ ਡੋਡਾ ਬਣਦਾ, ਕੱਚਾ ਹੁੰਦਾ ਜਦੋਂ, ਉਹਨੂੰ ਪਾਸਿਓਂ ਚੀਰੇ ਲਗਾਏ ਜਾਂਦੇ ਨੇ। ਇੱਦਾਂ ਚੀਰੇ ਲਗਾ ਕੇ ਉਹਦੇ ਵਿੱਚੋਂ ਇੱਕ ਦੁੱਧ ਰਿਸਦਾ, ਉਹ ਜਦੋਂ ਬਾਹਰ ਇਕੱਠਾ ਹੋ ਜਾਂਦਾ, ਫਿਰ ਉਹਨੂੰ ਉਹ ਲੋਕ ਕਲੈਕਟ ਕਰਦੇ ਨੇ ਅਤੇ ਉਹ ਜਿਹੜਾ ਦੁੱਧ ਨੂੰ ਫਿਰ ਅੱਗੇ ਉਹ ਕਰਕੇ ਮਸ਼ੀਨਾਂ ਦੁਆਰਾ ਅਤੇ ਅੱਛੀ ਤਰ੍ਹਾਂ ਉਸ ਨੂੰ ਉਹਦੀ ਅਫੀਮ ਬਣ ਜਾਂਦੀ ਹੈ। ਇਹ ਕਾਲੇ ਰੂਪ ਦੇ ਵਿੱਚ ਵੀ ਹੋ ਸਕਦੀ ਹੈ, ਬਰਾਊਨ ਰੂਪ 'ਚ ਵੀ ਹੋ ਸਕਦੀ ਹੈ। ਤਾਂ ਇਸ ਤਰੀਕੇ ਨਾਲ ਇਹ ਅਫੀਮ ਜਿਹੜੀ ਆ ਉਹ ਉਸ ਤੋਂ ਕਲੈਕਟ ਕੀਤੀ ਜਾਂਦੀ ਹੈ। ਜਿਹੜੇ ਡੋਡੇ ਰਹਿ ਜਾਂਦੇ ਨੇ, ਉਹਦੇ ਵਿੱਚ ਖਸਖਸ ਹੁੰਦੀ, ਦਾਣੇ ਹੁੰਦੇ ਨੇ, ਉਹਨਾਂ ਨੂੰ ਖਸਖਸ ਦਾ ਰੂਪ ਦਿੱਤਾ ਜਾਂਦਾ। ਮਗਰੋਂ ਸਾਰੇ ਪੌਦੇ ਨੂੰ ਪੀਸ ਕੇ ਉਹਨੂੰ ਪੋਸਤ ਦਾ ਰੂਪ ਦੇ ਦਿੱਤਾ ਜਾਂਦਾ। ਪੋਸਤ ਦਾ ਰੂਪ ਵੀ ਵੇਚੇ ਜਾਂਦੇ ਨੇ, ਉਹ ਵੀ ਲੋਕ ਸੇਵਨ ਕਰਦੇ ਨੇ, ਆਪਦੇ ਨਸ਼ੇ ਵਾਸਤੇ, ਪੂਰਤੀ ਵਾਸਤੇ ਕਰਦੇ ਨੇ ਸੇਵਨ। ਤਾਂ ਦੋਸਤੋ, ਇਸ ਤਰੀਕੇ ਨਾਲ ਇਹ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਔਰ ਜਿਹੜਾ ਦੁੱਧ ਹੈ, ਲੈਟੈਕਸ ਵੀ ਕਹਿੰਦੇ ਨੇ ਇੰਗਲਿਸ਼ ਵਿੱਚ ਇਸ ਨੂੰ, ਔਰ ਇਹਨੂੰ ਸੁਕਾ ਕੇ ਇਸ ਤੋਂ ਇਹ ਅਫੀਮ ਬਣਾਈ ਜਾਂਦੀ ਹੈ। ਤਾਂ ਬੇਸਿਕਲੀ ਨੀਂਦ ਲਿਆਉਣ ਵਾਸਤੇ, ਦਰਦ ਨੂੰ ਠੀਕ ਕਰਨ ਵਾਸਤੇ ਹੁੰਦੀ ਹੈ।
ਬ੍ਰੇਨ ਅਤੇ ਬਾਡੀ ਦੇ ਵਿਚਾਲੇ ਜਿਹੜਾ ਮੈਸੇਜ ਸਿਸਟਮ ਹੁੰਦਾ ਹੈ, ਮੈਸੇਜ ਲੈ ਕੇ ਜਾਂਦਾ ਹੈ ਅੱਗੇ ਦਿਮਾਗ ਤੱਕ ਸਿਸਟਮ ਹੁੰਦਾ ਜਿਹੜਾ, ਉਹਨੂੰ ਇਹ ਬਾਧਿਤ ਕਰਦੀ ਹੈ। ਦਰਦ ਕਿਵੇਂ ਰੁਕਦੀ ਹੈ ਦੋਸਤੋ? ਦਰਦ ਨੂੰ ਰੋਕਣ ਦਾ ਇਹ ਕੰਮ ਕਰਦੀ ਹੈ ਕਿ ਜਿਹੜੇ ਮੈਸੇਜ ਲੈ ਕੇ ਜਾਂਦੇ ਨੇ ਕੈਮੀਕਲਸ ਔਰ ਉਹਨਾਂ ਦੇ ਬ੍ਰੇਨ ਤੱਕ ਉਹਨਾਂ ਨੂੰ ਪਹੁੰਚਣ ਨਹੀਂ ਦਿੰਦੀ, ਰਾਸਤੇ ਵਿੱਚ ਉਹਨਾਂ ਨੂੰ ਬਾਧਿਤ ਕਰ ਦਿੰਦੀ ਹੈ, ਉਹਨਾਂ ਨੂੰ ਰੋਕ ਦਿੰਦੀ ਹੈ। ਜਿਸ ਤਰੀਕੇ ਨਾਲ ਅਸੀਂ ਕੋਈ ਇੱਕ ਸ਼ਹਿਰ ਹੋਵੇ, ਸ਼ਹਿਰ ਦੇ ਦੁਆਲੇ ਰੋਡਸ ਹੋਣ, ਸੜਕਾਂ ਹੋਣ, ਉਹ ਸਾਰੀਆਂ ਤੇ ਧਰਨੇ ਲੱਗ ਜਾਣ, ਚਾਰ ਚੁਫੇਰੇ ਧਰਨੇ ਲੱਗੇ ਹੋਣ, ਤਾਂ ਕੋਈ ਵੀ ਬੰਦਾ ਅੱਗੇ ਲੰਘ ਕੇ ਸ਼ਹਿਰ ਨਹੀਂ ਜਾ ਸਕੇਗਾ। ਤੋ ਇਸੇ ਤਰ੍ਹਾਂ ਹੀ ਦੋਸਤੋ, ਜਦੋਂ ਇਹ ਰਾਸਤੇ ਵਿੱਚ ਰਾਸਤੇ ਹੀ ਬਲੌਕ ਕਰ ਦਿੰਦੀ ਹੈ, ਤਾਂ ਉਹ ਜਿਹੜੇ ਮੈਸੇਜ ਹੈ ਉਹ ਅੱਗੇ ਦਿਮਾਗ ਤੱਕ ਪਹੁੰਚ ਨਹੀਂ ਪਾਉਂਦੇ, ਦਿਮਾਗ ਤੱਕ ਜਾਂਦੇ ਨਹੀਂ ਹਨ ਜਿਹੜੇ ਪੇਨ ਦੇ ਮੈਸੇਜ। ਇਸ ਕਰਕੇ ਉਹ ਦਰਦ ਜਿਹੜੀ ਆ ਉਹ ਇਨਸਾਨ ਨੂੰ ਲੱਗਦਾ ਮੇਰੀ ਦਰਦ ਰੁਕ ਗਈ ਹੈ। ਔਰ ਉਹ ਕਿਉਂਕਿ ਜਿਹੜਾ ਕੰਮ ਤਾਂ ਆਫਟਰ ਆਲ ਦਿਮਾਗ ਨੇ ਕਰਨਾ ਹੁੰਦਾ ਨਾ, ਸਾਨੂੰ ਕੋਈ ਵੀ ਸਰੀਰ ਦੇ ਹਿੱਸੇ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਕੋਈ ਦਰਦ ਹੁੰਦੀ ਹੈ, ਤੇ ਇੱਕ ਸੈਕਿੰਡ ਤੋਂ ਪਹਿਲਾਂ ਉਹਦਾ ਮੈਸੇਜ ਜਿਹੜਾ ਦਿਮਾਗ ਨੂੰ ਜਾਂਦਾ, ਸਾਨੂੰ ਪਤਾ ਲੱਗ ਜਾਂਦਾ ਫਲਾਣੀ ਥਾਂ ਤੇ ਸਾਨੂੰ ਦਰਦ ਹੋਈ ਹੈ, ਉੱਥੇ ਕੁਝ ਹੋਇਆ ਹੈ। ਜਦੋਂ ਉਹ ਸਿਗਨਲ ਰੁਕ ਜਾਏਗਾ ਤਾਂ ਫਿਰ ਦਿਮਾਗ ਨੂੰ ਪਤਾ ਨਹੀਂ ਲੱਗੇਗਾ, ਇਸ ਕਰਕੇ ਸਾਨੂੰ ਇਹ ਪਤਾ ਹੀ ਨਹੀਂ ਲੱਗੇਗਾ ਕਿ ਉੱਥੇ ਕੋਈ ਦਰਦ ਹੋਇਆ। ਸੋ ਇਹ ਕੰਮ ਇਹ ਕਰਦੀ ਹੈ, ਸਿਗਨਲਸ ਨੂੰ ਬਾਧਿਤ ਕਰ ਦਿੰਦੀ ਹੈ ਅਤੇ ਇਸ ਤਰੀਕੇ ਨਾਲ ਇਹ ਜਿਹੜੇ ਆ ਇਹ ਦਰਦ ਨੂੰ ਰੋਕ ਦਿੰਦੀ ਹੈ। ਜ਼ਿਆਦਾ ਇਹਦੀ ਵਰਤੋਂ ਨਾਲ ਦੋਸਤੋ ਭੁੱਖ ਘਟ ਵੀ ਜਾਂਦੀ ਹੈ ਔਰ ਇਹ ਕੰਸਟੀਪੇਸ਼ਨ ਵੀ ਕਰ ਦਿੰਦੀ ਹੈ। ਲਗਾਤਾਰ ਖਾਣ ਦੇ ਨਾਲ ਜਿਹੜੀ ਕਬਜ਼ੀ ਰਹਿਣ ਲੱਗ ਜਾਂਦੀ ਹੈ ਔਰ ਭੁੱਖ ਵੀ ਘਟਣ ਲੱਗ ਜਾਂਦੀ ਹੈ। ਇਹ ਹਾਰਟ ਰੇਟ ਵੀ ਘੱਟ ਕਰਦੀ ਹੈ, ਹਾਰਟ ਦਾ ਰੇਟ ਯਾਨੀ ਉਸਦੀ ਜਿਹੜੀ ਹੈ ਉਹ ਕੁਸ਼ਮਤਾ ਵੀ ਘਟਾਉਂਦੀ ਹੈ। ਅਫੀਮ ਖਾਣ ਦੇ ਨਾਲ ਕੀ ਹੁੰਦਾ ਕਿ ਲੋਕਾਂ ਨੂੰ ਰਿਲੈਕਸੇਸ਼ਨ ਮਹਿਸੂਸ ਹੁੰਦੀ ਹੈ, ਕਿਉਂਕਿ ਇੱਕ ਡੋਪਾਮਾਈਨ ਰਿਲੀਜ਼ ਕਰਦੀ ਹੈ। ਇੱਕ ਖੁਸ਼ੀ ਦਾ ਪਲ, ਖੁਸ਼ੀ ਦਾ ਅਹਿਸਾਸ ਹੁੰਦਾ ਜਦੋਂ ਕੋਈ ਬੰਦਾ ਇਹਦਾ ਸੇਵਨ ਕਰਦਾ ਹੈ, ਖੁਸ਼ੀ ਲੱਗਦੀ ਹੈ, ਸਕੂਨ ਮਿਲਦਾ ਹੈ, ਆਨੰਦਿਤ ਆਪਣੇ ਆਪ ਨੂੰ ਬੰਦਾ ਸਮਝਦਾ ਹੈ ਕਿ ਮੈਂ ਆਨੰਦਿਤ ਹਾਂ, ਸਕੂਨ ਮਿਲਦਾ ਲੱਗਦਾ ਉਹਨੂੰ, ਕਿਉਂਕਿ ਉਹ ਡੋਪਾਮਾਈਨ ਇੱਕ ਕੈਮੀਕਲ ਰਿਲੀਜ਼ ਕਰਦੀ ਹੈ ਜਿਹੜਾ ਹੈਪੀ ਹਾਰਮੋਨ ਹੁੰਦਾ, ਬੰਦੇ ਨੂੰ ਖੁਸ਼ੀ ਦਿੰਦਾ ਹੈ। ਤਾਂ ਇਹ ਜਦੋਂ ਲਗਾਤਾਰ ਚੱਲਦਾ ਰਹਿੰਦਾ ਹੈ, ਲਗਾਤਾਰ ਚੱਲਦਾ ਰਹਿੰਦਾ ਹੈ, ਪਹਿਲਾਂ ਥੋੜ੍ਹੀ ਸੇਵਨ ਕਰਦਾ, ਫਿਰ ਹੌਲੀ ਹੌਲੀ ਉਹਦੀ ਕੁਆਂਟਿਟੀ ਵੱਧਦੀ ਜਾਂਦੀ ਹੈ। ਤੇ ਜਿਵੇਂ ਜਿਵੇਂ ਇਹਦੀ ਕੁਆਂਟਿਟੀ ਵੱਧਦੀ ਜਾਂਦੀ ਹੈ, ਤਿਵੇਂ ਤਿਵੇਂ ਫਿਰ ਇਹ ਬੰਦੇ ਨੂੰ ਪ੍ਰੋਬਲਮ ਦੇ ਵਿੱਚ ਕਰਦੀ ਚਲੀ ਜਾਂਦੀ ਹੈ। ਫਿਰ ਇਹ ਸਾਈਡ ਇਫੈਕਟ ਦੇਣੇ ਸ਼ੁਰੂ ਕਰ ਦਿੰਦੀ ਹੈ, ਕਬਜ਼ੀ ਕਰ ਦਿੰਦੀ ਹੈ, ਹੋਰ ਕਈ ਚੀਜ਼ਾਂ ਕਰਦੀ ਹੈ। ਤਾਂ ਲੰਬਾ ਸਮਾਂ ਖਾਣ ਦੇ ਨਾਲ ਇਹ ਮਰਦਾਨਾ ਤਾਕਤ ਤੇ ਵੀ ਇਫੈਕਟ ਪਾਉਂਦੀ, ਮਰਦਾਨਾ ਤਾਕਤ ਨੂੰ ਵੀ ਘੱਟ ਕਰਦੀ ਹੈ। ਤਾਂ ਦੋਸਤੋ, ਜਦੋਂ ਸ਼ੁਰੂ ਸ਼ੁਰੂ ਵਿੱਚ ਇਸ ਦੀ ਸ਼ੁਰੂਆਤ ਕਰਦੇ ਨੇ ਤਾਂ ਇਨਸਾਨ ਨੂੰ ਲੱਗਦਾ ਕਿ ਮੇਰੀ ਸਕਿਨ ਠੀਕ ਹੈ, ਚਿਹਰੇ 'ਤੇ ਗਲੋ ਹੈ, ਇਹ ਦਿੰਦੀ ਹੈ, ਕਰਦੀ ਹੈ। ਹੌਲੀ ਹੌਲੀ ਇਹਦਾ ਸੇਵਨ ਕਰਦਿਆਂ ਕਰਦਿਆਂ ਫਿਰ ਇਹਦਾ ਜਿਹੜਾ ਹੈ ਉਹ ਸਾਈਡ ਇਫੈਕਟ ਸਾਹਮਣੇ ਆਉਣੇ ਸ਼ੁਰੂ ਕਰ ਦਿੰਦੇ ਨੇ, ਜਿਹੜੇ ਕਿ ਉਹ ਪ੍ਰੋਬਲਮ ਕ੍ਰੀਏਟ ਕਰਦੇ ਨੇ। ਉਹਦੇ ਨਾਲ ਕੀ ਹੁੰਦਾ ਹੈ, ਇਹ ਕਈ ਵਾਰ ਜ਼ਿਆਦਾ ਇਹਦਾ ਸੇਵਨ ਕਰਨ ਦੇ ਨਾਲ, ਜ਼ਿਆਦਾ ਮਾਤਰਾ ਵਿੱਚ ਕੋਈ ਸੇਵਨ ਕਰ ਲਏ, ਫਿਰ ਉਹ ਕੀ ਕਰਦੀ ਹੈ, ਸਾਹ ਦੀ ਪ੍ਰੋਬਲਮ ਆ ਜਾਂਦੀ ਹੈ, ਹਾਰਟ ਰੇਟ ਘੱਟ ਜਾਂਦਾ ਹੈ, ਇਹਦੇ ਵਿੱਚ ਭੁੱਖ ਲੱਗਣੀ ਘੱਟ ਜਾਂਦੀ ਹੈ, ਜੀਅ ਕੱਚਾ ਹੁੰਦਾ ਹੈ, ਉਲਟੀ ਆਉਂਦੀ ਹੈ ਔਰ ਨੀਂਦ ਨਹੀਂ ਆਉਂਦੀ। ਤੋ ਇਸ ਤਰ੍ਹਾਂ ਇਹ ਪ੍ਰੋਬਲਮ ਆ ਜਾਂਦੀ ਜਦੋਂ ਕੋਈ ਜ਼ਿਆਦਾ ਮਾਤਰਾ ਵਿੱਚ ਇਹਦਾ ਸੇਵਨ ਕਰ ਲੈਂਦਾ ਹੈ। ਔਰ ਦੋਸਤੋ, ਜਦੋਂ ਲੰਬਾ ਸਮਾਂ ਖਾਂਦੇ ਰਹੋ, ਫਿਰ ਇਹ ਛੱਡਣ ਦਾ ਨਾਮ ਨਹੀਂ, ਕਿਉਂਕਿ ਦਿਮਾਗ ਵੀ ਹੈਬਚੁਅਲ ਹੋ ਚੁੱਕਾ ਹੁੰਦਾ ਹੈ ਡੋਪਾਮਾਈਨ ਰਿਲੀਜ਼ ਕਰਨ ਦਾ ਔਰ ਦੁਬਾਰਾ ਦੁਬਾਰਾ ਮੰਗ ਕਰਦਾ ਹੈ ਵੀ ਇਹ ਠੀਕ ਸਿਲਸਿਲਾ ਚੱਲਦਾ ਰਹੇ ਔਰ ਉਹ ਇਨਸਾਨ ਉਹ ਸਾਲੋਂ ਸਾਲ ਇਸ ਨੂੰ ਛੱਡ ਨਹੀਂ ਪਾਉਂਦਾ। ਜਦੋਂ ਕੋਈ ਛੱਡਣ ਦਾ ਉਪਰਾਲਾ ਕਰਦਾ ਹੈ ਤੇ ਫਿਰ ਇਹਦੇ ਵਿਡਰਾਅਲ ਹੋ ਜਾਂਦੀ ਹੈ, ਯਾਨੀ ਕਿ ਇਹਦੇ ਸਿੰਪਟਮ ਜਿਹੜੇ ਹੈ, ਇਹਨੂੰ ਤੋੜ ਜਿਹਨੂੰ ਅਸੀਂ ਕਹਿੰਦੇ ਹਾਂ, ਵਿਡਰਾਅਲ ਸਿੰਪਟਮ। ਤਾਂ ਇਹ ਜਿਹੜੀ ਤੋੜ ਹੈ, ਇਹ ਫਿਰ ਇਨਸਾਨ ਨੂੰ ਲੱਗਦੀ ਹੈ, ਫਿਰ ਉਹਦਾ ਡਿਪਰੈਸ਼ਨ ਵਿੱਚ ਜਾਂਦਾ ਹੈ, ਉਹਦਾ ਲੱਤਾਂ ਦੁਖਦੀਆਂ ਨੇ, ਅੱਖਾਂ 'ਚੋਂ ਪਾਣੀ ਆਉਂਦਾ ਜਾਂ ਛਿੱਕਾਂ ਆਉਂਦੀਆਂ ਨੇ, ਨੱਕ 'ਚੋਂ ਪਾਣੀ ਆਉਂਦਾ ਹੈ, ਕਈ ਵਾਰੀ ਘਬਰਾਹਟ ਹੋਣ ਲੱਗ ਜਾਂਦੀ ਹੈ, ਸਿਰ ਭਾਰਾ ਹੋਣ ਲੱਗ ਜਾਂਦਾ ਹੈ, ਸਰੀਰ ਦੁਖਦਾ ਹੈ। ਤਾਂ ਇਸ ਕਰਕੇ ਇਸ ਤਰੀਕੇ ਨਾਲ ਉਹ ਇਨਸਾਨ ਜਿਹੜਾ ਹੈ ਹੌਲੀ ਹੌਲੀ ਉਹ ਪ੍ਰੋਬਲਮ ਦੇ ਵਿੱਚ ਜਾਂਦਾ ਹੈ। ਤਾਂ ਇਹਨਾਂ ਚੀਜ਼ਾਂ ਨੂੰ ਨਾ ਸਹਾਰਦਾ ਹੋਇਆ ਬੰਦਾ ਫਿਰ ਦੁਬਾਰਾ ਖਾਣੀ ਸ਼ੁਰੂ ਕਰ ਦਿੰਦਾ ਹੈ। ਤਾਂ ਦੋਸਤੋ, ਇਹ ਚੀਜ਼ਾਂ ਜਿਹੜੀਆਂ ਨੇ, ਇਹ ਸਾਰੀਆਂ ਠੀਕ ਹੋ ਸਕਦੀਆਂ ਨੇ। ਤਰੇਲੀਆਂ ਆ ਜਾਂਦੀਆਂ ਨੇ, ਪਸੀਨਾ ਆਉਂਦਾ ਔਰ ਮਸਲ ਖਿਚਾਵ ਹੁੰਦਾ ਔਰ ਹਾਰਟ ਬੀਟ ਵੀ ਵਧਣੀ ਸ਼ੁਰੂ ਹੋ ਜਾਂਦੀ ਹੈ। ਇਹ ਸਾਰੇ ਇਹਦੇ ਵਿਡਰਾਅਲ ਸਿੰਪਟਮਸ ਨੇ, ਯਾਨੀ ਕਿ ਜਦੋਂ ਨਹੀਂ ਮਿਲਦੀ ਜਾਂ ਤੋੜ ਲੱਗਦੀ ਹੈ, ਤੋੜ ਦੇ ਸਾਰੇ ਸਿੰਪਟਮ ਨੇ। ਦੋਸਤੋ, ਇਹ ਸਾਰਾ ਕੁਝ ਠੀਕ ਹੋ ਸਕਦਾ ਹੈ, ਕਿਉਂਕਿ ਮਨ ਕਰਕੇ ਹੀ ਇਨਸਾਨ ਇਹਨੂੰ ਲਗਾਉਂਦਾ ਹੈ ਤੇ ਮਨ ਕਰਕੇ ਇਸ ਨੂੰ ਛੱਡ ਸਕਦਾ ਹੈ। ਜਦੋਂ ਕੋਈ ਮਨ ਕਰ ਲੈਂਦਾ ਛੱਡਣ ਦਾ, ਤੇ ਇਹ ਵੀ ਛੱਡੀ ਜਾ ਸਕਦੀ ਹੈ। ਕੋਈ ਇਹੋ ਜਿਹੀ ਚੀਜ਼ ਨਹੀਂ ਹੈ ਕਿ ਨਹੀਂ ਛੱਡੀ ਜਾ ਸਕਦੀ, ਇਸ ਨੂੰ ਛੱਡਿਆ ਜਾ ਸਕਦਾ ਹੈ। ਔਰ ਜਿਹੜੇ ਇਹਦੀ ਤੋੜ ਲੱਗਦੀ ਹੈ, ਵਿਡਰਾਅਲ ਸਿੰਪਟਮਸ ਹੁੰਦੇ ਨੇ, ਉਹਨਾਂ ਨੂੰ ਠੀਕ ਕਰਨ ਵਾਸਤੇ ਨਾਲ ਥੋੜ੍ਹੀਆਂ ਥੋੜ੍ਹੀਆਂ ਕੁਝ ਐਕਸਟਰਾ ਦਵਾਈ ਲੈ ਕੇ ਤਾਂ ਇਹਦੀ ਰੋਕਥਾਮ ਕਰਕੇ ਇਹਨੂੰ ਛੱਡਿਆ ਜਾ ਸਕਦਾ ਹੈ। ਬਹੁਤ ਸੇ ਲੋਕ ਅਸੀਂ ਛਡਵਾਏ ਨੇ ਕਾਉਂਸਲਿੰਗ ਦੇ ਨਾਲ, ਆਧਾਰ 'ਤੇ ਕਾਉਂਸਲਿੰਗ ਕਰਕੇ, ਉਹਨਾਂ ਨੂੰ ਸਮਝਾ ਕੇ ਔਰ ਲੋਕਾਂ ਨੂੰ ਛਡਾਇਆ ਜਾ ਸਕਦਾ, ਅਸੀਂ ਛਡਵਾ ਚੁੱਕੇ ਹਾਂ। ਤਾਂ ਦੋਸਤੋ, ਕੋਈ ਵੱਡੀ ਚੀਜ਼ ਨਹੀਂ ਹੈ ਅਫੀਮ ਨੂੰ ਛੱਡਣਾ, ਛੱਡੀ ਜਾ ਸਕਦੀ ਹੈ, ਬਸ ਮਨ ਹੋਣਾ ਜ਼ਰੂਰੀ ਹੈ। ਕਿਉਂਕਿ ਅਗਰ ਸਾਡਾ ਮਨ ਪਰਫੈਕਟ ਬਣ ਜਾਵੇਗਾ ਕਿ ਨਹੀਂ, ਮੈਂ ਇਸ ਨੂੰ ਛੱਡਣਾ ਹੀ ਛੱਡਣਾ, ਜੋ ਮਰਜ਼ੀ ਹੋ ਜਾਏ, ਤਾਂ ਬੰਦਾ ਕੀ ਨਹੀਂ ਕਰ ਸਕਦਾ? ਸਭ ਕੁਝ ਕਰ ਸਕਦਾ। ਬੰਦਾ ਇੱਕ ਇਹੋ ਜਿਹਾ ਮੈਂਟਲੀ ਤੌਰ 'ਤੇ ਬੰਦਾ ਜਦੋਂ ਸਟਰੋਂਗ ਹੋ ਜਾਂਦਾ ਹੈ ਤੇ ਬੰਦਾ Everything can do, ਹਰ ਕੰਮ ਕਰ ਸਕਦਾ ਬੰਦਾ, ਕੀ ਨਹੀਂ ਕਰ ਸਕਦਾ? ਸੋ ਇਸ ਦਾ ਇਹ ਨਸ਼ਾ ਵੀ ਛੱਡਿਆ ਜਾ ਸਕਦਾ। ਦੋਸਤੋ, ਕਈ ਲੋਕਾਂ ਨੂੰ ਛੁਡਾ ਚੁੱਕੇ ਹਾਂ। ਜਿਹੜੇ ਕੋਈ ਛੱਡਣੇ ਚਾਹਣ, ਇਸ ਨਸ਼ੇ ਨੂੰ ਛੱਡਣਾ ਚਾਹੁੰਦੇ ਹੋਣ, ਉਹ ਸਾਡੇ ਨਾਲ ਸੰਪਰਕ ਕਰਨ ਔਰ ਸੰਪਰਕ ਕਰਨ ਵਾਸਤੇ ਅਸੀਂ ਆਪਣਾ ਨੰਬਰ ਵਿੱਚ ਦਿੰਦੇ ਹਾਂ। ਤਾਂ ਦੋਸਤੋ, ਅੱਜ ਇੰਨੀਆਂ ਗੱਲਾਂ ਦੇ ਨਾਲ ਇਜਾਜ਼ਤ ਚਾਹਾਂਗੇ। ਫਿਰ ਕਿਸੇ ਹੋਰ ਵਿਸ਼ੇ ਦੇ ਨਾਲ ਅਸੀਂ ਫਿਰ ਮਿਲਾਂਗੇ। ਤਾਂ ਸਾਰੇ ਹੀ ਦੋਸਤਾਂ ਨੂੰ, ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ ਮੇਰੇ ਯਾਨੀ Hardeep Bhullar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।